ਸਿੱਖ ਜੇਲ੍ਹ ਦੇ ਵਿੱਚ ਸਨ ਤੇ ਸੰਗਤਾਂ ਨੇ ਆਪਣੇ ਆਪ, ਔਰ ਖਡੂਰ ਸਾਹਿਬ ਹਲਕੇ ਵਾਲਿਓ, ਮੈਂ ਤੁਹਾਨੂੰ ਬੇਨਤੀ ਕਰਾਂ, ਤੁਸੀਂ ਦੁਬਾਰਾ ਇਤਿਹਾਸ ਸਿਰਜਣ ਜਾ ਰਹੇ ਹੋ। ਦਿੱਲੀ ਨੂੰ ਇਹ ਦੱਸਣ ਦੇ ਲਈ ਜਾ ਰਹੇ ਹੋ ਵੀ ਇਹ ਜਿਹੜੀ ਲੜਾਈ ਹੈ ਦਿੱਲੀ ਵਰਸਸ ਪੰਜਾਬ ਹੋ ਗਈ ਹੈ, ਵੀ ਜੇ ਜਿੰਨਾ ਤੁਸੀਂ ਸਾਨੂੰ ਪਿੱਛੇ ਲਾਓਗੇ ਨਾ ਤੇ ਅਸੀਂ ਉਹ ਲੋਕ ਆ ਉਹਨਾਂ ਉੱਭਰ ਕੇ ਸਾਹਮਣੇ ਆ ਜਾਵਾਂਗੇ। ਇਹ ਤਾਂ ਸਾਰਿਆਂ ਨੂੰ ਪਤਾ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜਿਤਾਉਣਾ, ਪਰ ਕਿਉਂ ਜਿਤਾਉਣਾ? ਸਵਾਲ ਤੇ ਇੱਥੇ ਆ ਨਾ, ਕਿਉਂ ਤੇ। ਜੇ ਤੁਹਾਨੂੰ ਕਿਉਂ ਦਾ ਪਤਾ ਲੱਗ ਗਿਆ ਨਾ ਤੇ ਤੁਹਾਡੇ ਅਗਲੇ ਭਾਵੇਂ ਕੈਂਡੀਡੇਟ ਦੀ ਲਾਈਨ ਹੋਵੇ, ਤੁਸੀਂ ਅੰਮ੍ਰਿਤਪਾਲ ਸਿੰਘ ਵਾਲਾ ਬਟਨ ਦੱਬੋਗੇ। ਹਾਜ਼ਰ ਨਾਜ਼ਰ ਜਾਣ ਕੇ ਇਕੱਤਰ ਹੋਏ ਗੁਰਮੁਖ ਪਿਆਰਿਓ, ਕਰੀਏ ਫਤਿਹ ਦੀ ਸਾਂਝ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਵੀ ਜਿੰਨੀ ਫਤਿਹ ਦੀ ਆਵਾਜ਼ ਆਉਣੀ ਚਾਹੀਦੀ ਸੀ ਓਨੀ ਆਈ ਨਹੀਂ ਤੁਹਾਡੀ। ਥੋੜਾ ਫਤਿਹ ਗੱਜ ਕੇ ਬੁਲਾਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰੰਭਤਾ ਦੇ ਵਿੱਚ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜਿਵੇਂ ਆਪਾਂ ਸਾਰਿਆਂ ਨੂੰ ਪਤਾ ਵੀ ਆਪਾਂ ਕਿਸ ਸੰਬੰਧ ਦੇ ਵਿੱਚ ਇਕੱਤਰ ਹੋਏ ਹਾਂ। ਇੱਕ ਬੇਨਤੀ ਮੈਂ ਆਰੰਭਤਾ ਦੇ ਵਿੱਚ ਛੋਟੀ ਜਿਹੀ ਤੁਹਾਨੂੰ ਸਾਰਿਆਂ ਨੂੰ ਕਰਨੀ ਚਾਹੁੰਦਾ ਵੀ ਕਿਸ ਸੰਬੰਧ ਵਿੱਚ ਆਪਾਂ ਇਕੱਠੇ ਹੋਏ ਹਾਂ, ਆਪਾਂ ਸਾਰਿਆਂ ਨੂੰ ਪਤਾ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਦੇ ਉੱਪਰ ਐਨ ਐਸ ਏ ਲੱਗੀ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਤੇ ਇੱਥੋਂ ਕਰੀਬ ਦੋ ਹਜ਼ਾਰ ਕਿਲੋਮੀਟਰ ਦੇ ਲਾਗੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਤੇ ਇਹ ਜਿਹੜਾ ਮਾਹੌਲ ਹੈ, ਮੈਂ ਕਈ ਵਾਰੀ ਮੈਂ ਰਸਤੇ ਦੇ ਵਿੱਚ ਨਾ ਸਰਦਾਰ ਹਰਪਾਲ ਸਿੰਘ ਬਲੇਰ ਤੇ ਹਰਪਾਲ ਸਿੰਘ ਮੱਖੂ ਦੇ ਨਾਲ ਗੱਲਾਂ ਕਰਦਾ ਆ ਰਿਹਾ ਸਾਂ। ਮੈਂ ਕਿਹਾ ਨੜਿੰਨਵੇਂ ਵਾਲਾ ਮਾਹੌਲ, ਉੱਨੀ ਸੌ ਉਨਾਨਵੇਂ ਵਾਲਾ, ਬੋਲੋ ਭਾਈ ਸੁਣਿਆ, ਉੱਨੀ ਸੌ ਉਨਾਨਵੇਂ ਵਾਲਾ ਮਾਹੌਲ ਪੰਜਾਬ ਦੇ ਵਿੱਚ ਦੁਬਾਰਾ ਬਣਿਆ। ਉੱਨੀ ਸੌ ਉਨਾਨਵੇਂ ਦੇ ਵਿੱਚ ਇਹ ਮਾਹੌਲ ਬਣਿਆ ਸੀ ਜਦੋਂ ਸਾਡੇ ਕੁਝ ਸਿੱਖ ਜੇਲ੍ਹ ਦੇ ਵਿੱਚ ਸਨ ਤੇ ਸੰਗਤਾਂ ਨੇ ਆਪਣੇ ਆਪ, ਔਰ ਖਡੂਰ ਸਾਹਿਬ ਹਲਕੇ ਵਾਲਿਓ, ਮੈਂ ਤੁਹਾਨੂੰ ਬੇਨਤੀ ਕਰਾਂ, ਤੁਸੀਂ ਦੁਬਾਰਾ ਇਤਿਹਾਸ ਸਿਰਜਣ ਜਾ ਰਹੇ ਹੋ। ਇੱਕ ਵਾਰੀ ਤੁਸੀਂ ਇਤਿਹਾਸ ਸਿਰਜ ਦਿੱਤਾ ਉਨਾਨਵੇਂ ਦੇ ਵਿੱਚ, ਇੱਕ ਵਾਰੀ ਤੁਸੀਂ ਦੁਬਾਰਾ ਪਲਟਾ ਦੇਣ ਜਾ ਰਹੇ ਹੋ ਤੇ ਦਿੱਲੀ ਨੂੰ ਇਹ ਦੱਸਣ ਦੇ ਲਈ ਜਾ ਰਹੇ ਹੋ ਵੀ ਇਹ ਜਿਹੜੀ ਲੜਾਈ ਹੈ ਦਿੱਲੀ ਵਰਸਸ ਪੰਜਾਬ ਹੋ ਗਈ ਹੈ, ਵੀ ਜੇ ਜਿੰਨਾ ਤੁਸੀਂ ਸਾਨੂੰ ਪਿੱਛੇ ਲਾਓਗੇ ਨਾ ਤੇ ਅਸੀਂ ਉਹ ਲੋਕ ਆ ਉਹਨਾਂ ਉੱਭਰ ਕੇ ਸਾਹਮਣੇ ਆ ਜਾਵਾਂਗੇ। ਪਾਣੀ ਸ਼ਾਂਤ ਹੋਵੇ ਨਾ ਤੇ ਪਾਣੀ ਦੇ ਵਿੱਚੋਂ ਆਪਣਾ ਚਿਹਰਾ ਦਿਸਦਾ ਹੈ, ਤੇ ਜੇ ਪਾਣੀ ਵਿੱਚ ਲਹਿਰਾਂ ਪੈਂਦੀ ਹੈ ਹੁਣ ਨਜ਼ਰ ਹੀ ਕੁਝ ਨਹੀਂ ਪੈਂਦਾ। ਤੇ ਮੈਂ ਤਾਂ ਕਰਕੇ ਕਹਿਣਾ ਵੀ ਮੈਂ ਤੁਹਾਨੂੰ ਕੁਝ ਦੱਸਾਂ, ਕੁਝ ਨਵਾਂ। ਇਹ ਤਾਂ ਸਾਰਿਆਂ ਨੂੰ ਪਤਾ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜਿਤਾਉਣਾ, ਪਰ ਕਿਉਂ ਜਿਤਾਉਣਾ? ਸਵਾਲ ਤੇ ਇੱਥੇ ਆ ਨਾ, ਕਿਉਂ ਤੇ। ਜੇ ਤੁਹਾਨੂੰ ਕਿਉਂ ਦਾ ਪਤਾ ਲੱਗ ਗਿਆ ਨਾ ਤੇ ਤੁਹਾਡੇ ਅਗਲੇ ਭਾਵੇਂ ਕੈਂਡੀਡੇਟ ਦੀ ਲਾਈਨ ਹੋਵੇ, ਤੁਸੀਂ ਅੰਮ੍ਰਿਤਪਾਲ ਸਿੰਘ ਵਾਲਾ ਬਟਨ ਦੱਬੋਗੇ। ਪਰ ਜੇ ਕਿਉਂ ਦਾ ਨਾ ਪਤਾ ਲੱਗਾ ਤੇ ਫਿਰ ਇੱਕ ਰੌਲਾ ਰੱਪੇ ਜਿਹੇ ਦੇ ਵਿੱਚ ਕੰਮ ਚੱਲੇਗਾ, ਆਪਾਂ ਉਹ ਕੰਮ ਨਹੀਂ ਕਰਨਾ। ਹੁਣ ਬੜੇ ਧਿਆਨ ਨਾਲ ਸੁਣਿਆ ਜੇ, ਨੜਿੰਨਵੇਂ ਦੇ ਦੌਰਾਨ ਖਡੂਰ ਸਾਹਿਬ ਹਲਕਾ ਆਹੀ ਹੈ ਨਾ, ਇਸੇ ਹਲਕੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਜੇਲ੍ਹ ਦੇ ਵਿੱਚ, ਬੋਲੋ ਬਈ, ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਜੇਲ੍ਹ ਦੇ ਵਿੱਚ, ਤੇ ਇਸੇ ਹਲਕੇ ਨੇ ਉਸ ਸਮੇਂ ਜੇਲ੍ਹ ਵਿੱਚ ਬੈਠਿਆਂ ਨੂੰ ਕੈਂਡੀਡੇਟ ਜੇਲ੍ਹ ਦੇ ਵਿੱਚ ਹੈ ਤੇ ਲੋਕ ਆਪੋ ਤਾਪੀ ਹੋ ਗਏ। ਹੁਣ ਤੇ ਮੈਂ ਬੋਲਦਾ ਪਿਆ ਵਾਂ, ਅੱਗੇ ਕੈਮਰੇ ਲੱਗੇ ਨੇ, ਅੱਗੇ ਮੋਬਾਈਲ ਨੇ, ਹੇਠੋਂ ਵੀ ਸੰਗਤ ਬੈਠੀ ਨੋਟ ਕਰਦੀ ਪਈ ਹੈ ਤੇ ਆਪਾਂ ਮੈਸੇਜ ਅੱਗੇ ਦੇ ਰਹੇ ਹਾਂ। ਉਨਾਨਵੇਂ ਵਿੱਚ ਇਹ ਚੀਜ਼ਾਂ ਤੇ ਨਹੀਂ ਸੀ, ਹੁਣ ਸਾਡੇ ਕੋਲ ਸੋਸ਼ਲ ਮੀਡੀਆ ਹੈ। ਖਡੂਰ ਸਾਹਿਬ ਹਲਕੇ ਵਾਲਿਓ, ਤੁਸੀਂ ਉਦੋਂ ਇਤਿਹਾਸ ਸਿਰਜਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਜੇਲ੍ਹ ਦੇ ਵਿੱਚ, ਤੇ ਤੁਸੀਂ ਜੇਲ੍ਹ ਵਿੱਚ ਬੈਠਿਆਂ ਨੂੰ ਜਿਤਾ ਕੇ ਤੇ ਇਹ ਦੱਸ ਦਿੱਤਾ ਵੀ ਪੰਥ ਅੱਜ ਵੀ ਖਲੋਤਾ ਹੈ ਤੇ ਦਿੱਲੀ ਨੂੰ ਮੂੰਹ ਤੋੜ ਜਵਾਬ ਦੇ ਸਕਦਾ ਹੈ। ਤੇ ਅੱਜ ਜੇ ਸਾਡੇ ਬੰਦਿਆਂ ਦੇ ਉੱਤੇ ਐਨ ਐਸ ਏ ਲਾ ਕੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ, ਤੇ ਪੰਜਾਬ ਦੇ ਪੁੱਤਾਂ ਦੀ ਖਾਤਰ ਖਡੂਰ ਸਾਹਿਬ ਹਲਕੇ ਵਾਲਿਓ, ਅੱਜ ਤੁਸੀਂ ਦੁਬਾਰਾ ਇਤਿਹਾਸ ਸਿਰਜ ਦੇਣਾ। ਬੋਲੋ ਬਈ, ਸਿਰਜੋਗੇ ਇਤਿਹਾਸ? ਛੱਡ ਦਈਏ ਜੈਕਾਰਾ, ਬੋਲੇ ਸੋ ਨਿਹਾਲ। ਆਪਾਂ ਦੁਬਾਰਾ ਇਹ ਚੀਜ਼ ਕਰਨ ਦੇ ਲਈ ਆਏ ਹਾਂ। ਹੁਣ ਇੱਥੇ ਬੜੀ ਗੱਲ ਅਗਲੀ ਸਮਝਣ ਵਾਲੀ ਹੈ, ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਨਾ, ਤੇ ਸਾਡੇ ਵਿੱਚ ਹੀ ਸਰਕਾਰਾਂ ਸ਼ਰਾਰਤਾਂ ਵੀ ਕਰਦੀਆਂ ਨੇ, ਸਾਡੇ ਵਿੱਚ ਸਰਕਾਰਾਂ ਕਈ ਪ੍ਰਕਾਰ ਦੇ ਬੰਦੇ ਵੀ ਵਾੜਦੀਆਂ ਨੇ। ਬੜਾ ਸੁਚੇਤ ਹੋਣ ਦੀ ਲੋੜ ਹੈ। ਤੇ ਦੂਜੀ ਮੈਂ ਸਤਿਕਾਰਯੋਗ ਵੀਰ ਆ ਗਏ ਨੇ, ਬੁਲਾਰੇ ਸਾਰੇ ਹੀ ਨੇ, ਜਿੱਥੇ ਸਰਦਾਰ ਹਰਪਾਲ ਸਿੰਘ ਬਲੇਰ, ਸਾਰੇ ਤੁਸੀਂ ਜਾਣਦੇ ਹੋ, ਪਹਿਲਾਂ ਇਸੇ ਹਲਕੇ ਦੇ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਉਹਨਾਂ ਨੇ ਉਮੀਦਵਾਰੀ ਦੇ ਕੈਂਡੀਡੇਟ ਐਲਾਨੇ ਗਏ, ਪਰ ਜਿੱਦਣ ਹੀ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਅਨਾਉਂਸ ਹੋਇਆ, ਇਹਨਾਂ ਨੇ ਨਾਲ ਦੀ ਨਾਲ ਮੈਦਾਨ ਵਿਹਲਾ ਕਰ ਦਿੱਤਾ। ਕਹਿਣ ਲੱਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਮੈਂ ਸਮਰਥਨ ਦੇਣਾ ਵਾਂ, ਚੋਣ ਪ੍ਰਚਾਰ ਕਰਾਂਗਾ। ਇੱਥੇ ਇਹਨਾਂ ਦੇ ਵੀ ਧੰਨਵਾਦੀ ਹਾਂ। ਸਾਡੇ ਸਤਿਕਾਰਯੋਗ ਮਾਤਾ ਜੀ ਪਹੁੰਚ ਗਏ ਨੇ। ਪੁੱਤ ਜੇਲ੍ਹ ਵਿੱਚ ਹੈ ਤੇ ਬੇਬੇ ਪਿੰਡ ਪਿੰਡ ਦੇ ਵਿੱਚ ਤੁਹਾਡੇ ਕੋਲੇ ਆਇਆ ਹੈ। ਉਹਨੇ ਜਵਾਬ ਤੁਹਾਡੀ ਕਿਵੇਂ ਦੇਣਾ, ਇਹ ਤੁਹਾਡੇ ਉੱਪਰ ਕਰਦਾ। ਮੈਂ ਤੇ ਤੁਹਾਨੂੰ ਅੱਜ ਬੇਨਤੀ ਕਰਨ ਦੇ ਲਈ ਆਇਆ ਵਾਂ ਵੀ ਆਓ ਆਪਾਂ ਸਾਰੇ ਰਲ ਕੇ ਇੱਕ ਨਵਾਂ ਇਤਿਹਾਸ ਸਿਰਜ ਦਈਏ। ਇੰਨਾ ਕੁਝ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਤੇ ਆਓ ਹੁਣ ਸਾਡੇ ਕੋਲ ਬੁਲਾਰੇ ਬਤੇਰੇ ਪਹੁੰਚ ਗਏ ਨੇ, ਸਾਰੇ ਬੁਲਾਰਿਆਂ ਨੂੰ ਆਪਾਂ ਸ਼ਰਵਣ ਕਰਨਾ ਹੈ। ਉਨਾਨਵੇਂ ਤੋਂ ਬਾਅਦ ਖਡੂਰ ਸਾਹਿਬ ਵਾਲਿਓ ਦੂਸਰਾ ਮੌਕਾ ਪ੍ਰਮਾਤਮਾ ਨੇ ਤੁਹਾਡੀ ਝੋਲੀ ਦੇ ਵਿੱਚ ਪਾਇਆ। ਉਨਾਨਵੇਂ ਦੇ ਵਿੱਚ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਵਿੱਚ ਸੀ ਤੇ ਤੁਸੀਂ ਇਸ ਤਰ੍ਹਾਂ ਹੀ ਪਿੰਡਾਂ ਦੇ ਵਿੱਚ, ਉਦੋਂ ਕੁਰਸੀਆਂ ਕਿੱਥੇ ਹੁੰਦੀਆਂ ਸੀ ਬੋਲੋ ਬਈ, ਹਨਾ, ਹੁੰਦੀਆਂ ਵੀ ਸੀ ਟਾਮੀਆਂ ਟਾਮੀਆਂ ਦੀਆਂ। ਉਦੋਂ ਆ ਮੀਡੀਆ ਕਿੱਥੇ ਹੁੰਦਾ ਸੀ, ਆ ਇੰਨੇ ਕੈਮਰੇ ਕਿੱਥੇ ਹੁੰਦੇ ਸੀ, ਇੰਨੀਆਂ ਗੱਡੀਆਂ ਕਿੱਥੇ ਹੁੰਦੀਆਂ ਸੀ, ਸੋਸ਼ਲ ਮੀਡੀਆ ਕਿੱਥੇ ਹੁੰਦਾ ਸੀ, ਮੋਬਾਈਲ ਕਿੱਥੇ ਹੁੰਦੇ ਸੀ। ਪੰਥਕ ਹੋਣ ਦਾ ਸਬੂਤ ਦਈਏ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਸ ਲੀਡ ਤੇ ਲੈ ਕੇ ਆਈਏ ਵੀ ਬਾਕੀ ਨੇੜੇ ਕੋ ਪਾਸਕੂ ਵੀ ਨਜ਼ਰ ਨਾ ਆਵੇ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਉਨਾਨਵੇਂ ਵਾਲਾ ਮਾਹੌਲ ਪੰਜਾਬ ਦੇ ਵਿੱਚ ਦੁਬਾਰਾ ਬਣਿਆ।
ਜਦੋਂ ਸਾਡੇ ਕੁਝ ਸਿੱਖ ਜੇਲ੍ਹ ਦੇ ਵਿੱਚ ਸਨ ਤੇ ਸੰਗਤਾਂ ਨੇ ਆਪਣੇ ਆਪ, ਔਰ ਖਡੂਰ ਸਾਹਿਬ ਹਲਕੇ ਵਾਲਿਓ, ਮੈਂ ਤੁਹਾਨੂੰ ਬੇਨਤੀ ਕਰਾਂ, ਤੁਸੀਂ ਦੁਬਾਰਾ ਇਤਿਹਾਸ ਸਿਰਜਣ ਜਾ ਰਹੇ ਹੋ, ਦਿੱਲੀ ਨੂੰ ਇਹ ਦੱਸਣ ਦੇ ਲਈ ਜਾ ਰਹੇ ਹੋ ਵੀ ਇਹ ਜਿਹੜੀ ਲੜਾਈ ਹੈ ਦਿੱਲੀ ਵਰਸਸ ਪੰਜਾਬ ਹੋ ਗਈ ਹੈ, ਵੀ ਜੇ ਜਿੰਨਾ ਤੁਸੀਂ ਸਾਨੂੰ ਪਿੱਛੇ ਲਾਓਗੇ ਨਾ ਤੇ ਅਸੀਂ ਉਹ ਲੋਕ ਆ ਓਨਾ ਉੱਭਰ ਕੇ ਸਾਹਮਣੇ ਆ ਜਾਵਾਂਗੇ। ਇਹ ਤਾਂ ਸਾਰਿਆਂ ਨੂੰ ਪਤਾ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜਿਤਾਉਣਾ, ਪਰ ਕਿਉਂ ਜਿਤਾਉਣਾ? ਸਵਾਲ ਤੇ ਇੱਥੇ ਆ ਨਾ, ਕਿਉਂ ਤੇ। ਜੇ ਤੁਹਾਨੂੰ ਕਿਉਂ ਦਾ ਪਤਾ ਲੱਗ ਗਿਆ ਨਾ ਤੇ ਤੁਹਾਡੇ ਅਗਲੇ ਭਾਵੇਂ ਕੈਂਡੀਡੇਟ ਦੀ ਲਾਈਨ ਹੋਵੇ, ਤੁਸੀਂ ਅੰਮ੍ਰਿਤਪਾਲ ਸਿੰਘ ਵਾਲਾ ਬਟਨ ਦੱਬੋਗੇ। ਹਾਜ਼ਰ ਨਾਜ਼ਰ ਜਾਣ ਕੇ ਇਕੱਤਰ ਹੋਏ ਗੁਰਮੁਖ ਪਿਆਰਿਓ, ਕਰੀਏ ਫਤਿਹ ਦੀ ਸਾਂਝ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਵੀ ਜਿੰਨੀ ਫਤਿਹ ਦੀ ਆਵਾਜ਼ ਆਉਣੀ ਚਾਹੀਦੀ ਸੀ ਓਨੀ ਆਈ ਨਹੀਂ ਤੁਹਾਡੀ। ਥੋੜਾ ਫਤਿਹ ਗੱਜ ਕੇ ਬੁਲਾਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰੰਭਤਾ ਦੇ ਵਿੱਚ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜਿਵੇਂ ਆਪਾਂ ਸਾਰਿਆਂ ਨੂੰ ਪਤਾ ਵੀ ਆਪਾਂ ਕਿਸ ਸੰਬੰਧ ਦੇ ਵਿੱਚ ਇਕੱਤਰ ਹੋਏ ਹਾਂ। ਇੱਕ ਬੇਨਤੀ ਮੈਂ ਆਰੰਭਤਾ ਦੇ ਵਿੱਚ ਛੋਟੀ ਜਿਹੀ ਤੁਹਾਨੂੰ ਸਾਰਿਆਂ ਨੂੰ ਕਰਨੀ ਚਾਹੁੰਦਾ ਵੀ ਕਿਸ ਸੰਬੰਧ ਵਿੱਚ ਆਪਾਂ ਇਕੱਠੇ ਹੋਏ ਹਾਂ, ਆਪਾਂ ਸਾਰਿਆਂ ਨੂੰ ਪਤਾ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਦੇ ਉੱਪਰ ਐਨ ਐਸ ਏ ਲੱਗੀ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਤੇ ਇੱਥੋਂ ਕਰੀਬ ਦੋ ਹਜ਼ਾਰ ਕਿਲੋਮੀਟਰ ਦੇ ਲਾਗੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਤੇ ਇਹ ਜਿਹੜਾ ਮਾਹੌਲ ਹੈ, ਮੈਂ ਕਈ ਵਾਰੀ ਮੈਂ ਰਸਤੇ ਦੇ ਵਿੱਚ ਨਾ ਸਰਦਾਰ ਹਰਪਾਲ ਸਿੰਘ ਬਲੇਰ ਤੇ ਹਰਪਾਲ ਸਿੰਘ ਮੱਖੂ ਦੇ ਨਾਲ ਗੱਲਾਂ ਕਰਦਾ ਆ ਰਿਹਾ ਸਾਂ। ਮੈਂ ਕਿਹਾ ਨੜਿੰਨਵੇਂ ਵਾਲਾ ਮਾਹੌਲ, ਉੱਨੀ ਸੌ ਉਨਾਨਵੇਂ ਵਾਲਾ, ਬੋਲੋ ਭਾਈ ਸੁਣਿਆ, ਉੱਨੀ ਸੌ ਉਨਾਨਵੇਂ ਵਾਲਾ ਮਾਹੌਲ ਪੰਜਾਬ ਦੇ ਵਿੱਚ ਦੁਬਾਰਾ ਬਣਿਆ। ਉੱਨੀ ਸੌ ਉਨਾਨਵੇਂ ਦੇ ਵਿੱਚ ਇਹ ਮਾਹੌਲ ਬਣਿਆ ਸੀ ਜਦੋਂ ਸਾਡੇ ਕੁਝ ਸਿੱਖ ਜੇਲ੍ਹ ਦੇ ਵਿੱਚ ਸਨ ਤੇ ਸੰਗਤਾਂ ਨੇ ਆਪਣੇ ਆਪ, ਔਰ ਖਡੂਰ ਸਾਹਿਬ ਹਲਕੇ ਵਾਲਿਓ, ਮੈਂ ਤੁਹਾਨੂੰ ਬੇਨਤੀ ਕਰਾਂ, ਤੁਸੀਂ ਦੁਬਾਰਾ ਇਤਿਹਾਸ ਸਿਰਜਣ ਜਾ ਰਹੇ ਹੋ। ਇੱਕ ਵਾਰੀ ਤੁਸੀਂ ਇਤਿਹਾਸ ਸਿਰਜ ਦਿੱਤਾ ਉਨਾਨਵੇਂ ਦੇ ਵਿੱਚ, ਇੱਕ ਵਾਰੀ ਤੁਸੀਂ ਦੁਬਾਰਾ ਪਲਟਾ ਦੇਣ ਜਾ ਰਹੇ ਹੋ ਤੇ ਦਿੱਲੀ ਨੂੰ ਇਹ ਦੱਸਣ ਦੇ ਲਈ ਜਾ ਰਹੇ ਹੋ ਵੀ ਇਹ ਜਿਹੜੀ ਲੜਾਈ ਹੈ ਦਿੱਲੀ ਵਰਸਸ ਪੰਜਾਬ ਹੋ ਗਈ ਹੈ, ਵੀ ਜੇ ਜਿੰਨਾ ਤੁਸੀਂ ਸਾਨੂੰ ਪਿੱਛੇ ਲਾਓਗੇ ਨਾ ਤੇ ਅਸੀਂ ਉਹ ਲੋਕ ਆ ਓਨਾ ਉੱਭਰ ਕੇ ਸਾਹਮਣੇ ਆ ਜਾਵਾਂਗੇ। ਪਾਣੀ ਸ਼ਾਂਤ ਹੋਵੇ ਨਾ ਤੇ ਪਾਣੀ ਦੇ ਵਿੱਚੋਂ ਆਪਣਾ ਚਿਹਰਾ ਦਿਸਦਾ ਹੈ, ਤੇ ਜੇ ਪਾਣੀ ਵਿੱਚ ਲਹਿਰਾਂ ਪੈਂਦੀ ਹੈ ਹੁਣ ਨਜ਼ਰ ਹੀ ਕੁਝ ਨਹੀਂ ਪੈਂਦਾ। ਤੇ ਮੈਂ ਤਾਂ ਕਰਕੇ ਕਹਿਣਾ ਵੀ ਮੈਂ ਤੁਹਾਨੂੰ ਕੁਝ ਦੱਸਾਂ, ਕੁਝ ਨਵਾਂ। ਇਹ ਤਾਂ ਸਾਰਿਆਂ ਨੂੰ ਪਤਾ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜਿਤਾਉਣਾ, ਪਰ ਕਿਉਂ ਜਿਤਾਉਣਾ? ਸਵਾਲ ਤੇ ਇੱਥੇ ਆ ਨਾ, ਕਿਉਂ ਤੇ। ਜੇ ਤੁਹਾਨੂੰ ਕਿਉਂ ਦਾ ਪਤਾ ਲੱਗ ਗਿਆ ਨਾ ਤੇ ਤੁਹਾਡੇ ਅਗਲੇ ਭਾਵੇਂ ਕੈਂਡੀਡੇਟ ਦੀ ਲਾਈਨ ਹੋਵੇ, ਤੁਸੀਂ ਅੰਮ੍ਰਿਤਪਾਲ ਸਿੰਘ ਵਾਲਾ ਬਟਨ ਦੱਬੋਗੇ। ਪਰ ਜੇ ਕਿਉਂ ਦਾ ਨਾ ਪਤਾ ਲੱਗਾ ਤੇ ਫਿਰ ਇੱਕ ਰੌਲਾ ਰੱਪੇ ਜਿਹੇ ਦੇ ਵਿੱਚ ਕੰਮ ਚੱਲੇਗਾ, ਆਪਾਂ ਉਹ ਕੰਮ ਨਹੀਂ ਕਰਨਾ। ਹੁਣ ਬੜੇ ਧਿਆਨ ਨਾਲ ਸੁਣਿਆ ਜੇ, ਉਨਾਨਵੇਂ ਦੇ ਦੌਰਾਨ ਖਡੂਰ ਸਾਹਿਬ ਹਲਕਾ ਆਹੀ ਹੈ ਨਾ, ਇਸੇ ਹਲਕੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਜੇਲ੍ਹ ਦੇ ਵਿੱਚ, ਬੋਲੋ ਬਈ, ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਜੇਲ੍ਹ ਦੇ ਵਿੱਚ, ਤੇ ਇਸੇ ਹਲਕੇ ਨੇ ਉਸ ਸਮੇਂ ਜੇਲ੍ਹ ਵਿੱਚ ਬੈਠਿਆਂ ਨੂੰ, ਕੈਂਡੀਡੇਟ ਜੇਲ੍ਹ ਦੇ ਵਿੱਚ ਹੈ ਤੇ ਲੋਕ ਆਪੋ ਤਾਪੀ ਹੋ ਗਏ। ਹੁਣ ਤੇ ਮੈਂ ਬੋਲਦਾ ਪਿਆ ਮੈਂ, ਅੱਗੇ ਕੈਮਰੇ ਲੱਗੇ ਨੇ, ਅੱਗੇ ਮੋਬਾਈਲ ਨੇ, ਹੇਠੋਂ ਵੀ ਸੰਗਤ ਬੈਠੀ ਨੋਟ ਕਰਦੀ ਪਈ ਹੈ ਤੇ ਆਪਾਂ ਮੈਸੇਜ ਅੱਗੇ ਦੇ ਰਹੇ ਹਾਂ। ਉਨਾਨਵੇਂ ਵਿੱਚ ਇਹ ਚੀਜ਼ਾਂ ਤੇ ਨਹੀਂ ਸੀ, ਹੁਣ ਸਾਡੇ ਕੋਲ ਸੋਸ਼ਲ ਮੀਡੀਆ ਹੈ। ਖਡੂਰ ਸਾਹਿਬ ਹਲਕੇ ਵਾਲਿਓ, ਤੁਸੀਂ ਉਦੋਂ ਇਤਿਹਾਸ ਸਿਰਜਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਜੇਲ੍ਹ ਦੇ ਵਿੱਚ, ਤੇ ਤੁਸੀਂ ਜੇਲ੍ਹ ਵਿੱਚ ਬੈਠਿਆਂ ਨੂੰ ਜਿਤਾ ਕੇ ਤੇ ਇਹ ਦੱਸ ਦਿੱਤਾ ਵੀ ਪੰਥ ਅੱਜ ਵੀ ਖਲੋਤਾ ਹੈ ਤੇ ਦਿੱਲੀ ਨੂੰ ਮੂੰਹ ਤੋੜ ਜਵਾਬ ਦੇ ਸਕਦਾ ਹੈ। ਤੇ ਅੱਜ ਜੇ ਸਾਡੇ ਬੰਦਿਆਂ ਦੇ ਉੱਤੇ ਐਨ ਐਸ ਏ ਲਾ ਕੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ, ਤੇ ਪੰਜਾਬ ਦੇ ਪੁੱਤਾਂ ਦੀ ਖਾਤਰ ਖਡੂਰ ਸਾਹਿਬ ਹਲਕੇ ਵਾਲਿਓ, ਅੱਜ ਤੁਸੀਂ ਦੁਬਾਰਾ ਇਤਿਹਾਸ ਸਿਰਜ ਦੇਣਾ। ਬੋਲੋ ਬਈ, ਸਿਰਜੋਗੇ ਇਤਿਹਾਸ? ਛੱਡ ਦਈਏ ਜਕਾਰਾ, ਬੋਲੇ ਸੋ ਨਿਹਾਲ। ਆਪਾਂ ਦੁਬਾਰਾ ਇਹ ਚੀਜ਼ ਕਰਨ ਦੇ ਲਈ ਆਏ ਹਾਂ। ਹੁਣ ਇੱਥੇ ਬੜੀ ਗੱਲ ਅਗਲੀ ਸਮਝਣ ਵਾਲੀ ਹੈ, ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਨਾ, ਤੇ ਸਾਡੇ ਵਿੱਚ ਹੀ ਸਰਕਾਰਾਂ ਸ਼ਰਾਰਤਾਂ ਵੀ ਕਰਦੀਆਂ ਨੇ, ਸਾਡੇ ਵਿੱਚ ਸਰਕਾਰਾਂ ਕਈ ਪ੍ਰਕਾਰ ਦੇ ਬੰਦੇ ਵੀ ਵਾੜਦੀਆਂ ਨੇ। ਬੜਾ ਸੁਚੇਤ ਹੋਣ ਦੀ ਲੋੜ ਹੈ। ਤੇ ਦੂਜੀ ਮੈਂ ਸਤਿਕਾਰਯੋਗ ਵੀਰ ਆ ਗਏ ਨੇ, ਬੁਲਾਰੇ ਸਾਰੇ ਹੀ ਨੇ, ਜਿੱਥੇ ਸਰਦਾਰ ਹਰਪਾਲ ਸਿੰਘ ਬਲੇਰ, ਸਾਰੇ ਤੁਸੀਂ ਜਾਣਦੇ ਹੋ, ਪਹਿਲਾਂ ਇਸੇ ਹਲਕੇ ਦੇ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਉਹਨਾਂ ਨੇ ਉਮੀਦਵਾਰੀ ਦੇ ਕੈਂਡੀਡੇਟ ਐਲਾਨੇ ਗਏ, ਪਰ ਜਿੱਦਣ ਹੀ ਭਾਈ Amritpal Singh ਦਾ ਨਾਮ ਅਨਾਉਂਸ ਹੋਇਆ, ਇਹਨਾਂ ਨੇ ਨਾਲ ਦੀ ਨਾਲ ਮੈਦਾਨ ਵਿਹਲਾ ਕਰ ਦਿੱਤਾ। ਕਹਿਣ ਲੱਗੇ ਭਾਈ Amritpal Singh ਦੇ ਹੱਕ ਦੇ ਵਿੱਚ ਮੈਂ ਸਮਰਥਨ ਦੇਣਾ ਵਾਂ, ਚੋਣ ਪ੍ਰਚਾਰ ਕਰਾਂਗਾ। ਇੱਥੇ ਇਹਨਾਂ ਦੇ ਵੀ ਧੰਨਵਾਦੀ ਹਾਂ। ਸਾਡੇ ਸਤਿਕਾਰਯੋਗ ਮਾਤਾ ਜੀ ਪਹੁੰਚ ਗਏ ਨੇ। ਪੁੱਤ ਜੇਲ੍ਹ ਵਿੱਚ ਹੈ ਤੇ ਬੇਬੇ ਪਿੰਡ ਪਿੰਡ ਦੇ ਵਿੱਚ ਤੁਹਾਡੇ ਕੋਲੇ ਆਇਆ ਹੈ। ਉਹਨੇ ਜਵਾਬ ਤੁਹਾਡੀ ਕਿਵੇਂ ਦੇਣਾ, ਇਹ ਤੁਹਾਡੇ ਉੱਪਰ ਕਰਦਾ। ਮੈਂ ਤੇ ਤੁਹਾਨੂੰ ਅੱਜ ਬੇਨਤੀ ਕਰਨ ਦੇ ਲਈ ਆਇਆ ਵਾਂ ਵੀ ਆਓ ਆਪਾਂ ਸਾਰੇ ਰਲ ਕੇ ਇੱਕ ਨਵਾਂ ਇਤਿਹਾਸ ਸਿਰਜ ਦਈਏ। ਇਹਨਾਂ ਕੁਝ ਕਹਿੰਦਾ ਮੈਂ ਖਿਮਾ ਦਾ ਜਾਚਕ ਆ। ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਤੇ ਆਓ ਹੁਣ ਸਾਡੇ ਕੋਲ ਬੁਲਾਰੇ ਬਤੇਰੇ ਪਹੁੰਚ ਗਏ ਨੇ, ਸਾਰੇ ਬੁਲਾਰਿਆਂ ਨੂੰ ਆਪਾਂ ਸ਼ਰਵਣ ਕਰਨਾ ਹੈ। ਉਨਾਨਵੇਂ ਤੋਂ ਬਾਅਦ ਖਡੂਰ ਸਾਹਿਬ ਵਾਲਿਓ ਦੂਸਰਾ ਮੌਕਾ ਪ੍ਰਮਾਤਮਾ ਨੇ ਤੁਹਾਡੀ ਝੋਲੀ ਦੇ ਵਿੱਚ ਪਾਇਆ। ਉਨਾਨਵੇਂ ਦੇ ਵਿੱਚ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਵਿੱਚ ਸੀ ਤੇ ਤੁਸੀਂ ਇਤਨਾ ਹੀ ਪਿੰਡਾਂ ਦੇ ਵਿੱਚ, ਉਦੋਂ ਕੁਰਸੀਆਂ ਕਿੱਥੇ ਹੁੰਦੀਆਂ ਸੀ ਬੋਲੋ ਬਈ, ਹਨਾ, ਹੁੰਦੀਆਂ ਵੀ ਸੀ ਟਾਮੀਆਂ ਟਾਮੀਆਂ ਦੀਆਂ। ਉਦੋਂ ਆ ਮੀਡੀਆ ਕਿੱਥੇ ਹੁੰਦਾ ਸੀ, ਆ ਇੰਨੇ ਕੈਮਰੇ ਕਿੱਥੇ ਹੁੰਦੇ ਸੀ, ਇੰਨੀਆਂ ਗੱਡੀਆਂ ਕਿੱਥੇ ਹੁੰਦੀਆਂ ਸੀ, ਸੋਸ਼ਲ ਮੀਡੀਆ ਕਿੱਥੇ ਹੁੰਦਾ ਸੀ, ਮੋਬਾਈਲ ਕਿੱਥੇ ਹੁੰਦੇ ਸੀ। ਪੰਥਕ ਹੋਣ ਦਾ ਸਬੂਤ ਦਈਏ ਤੇ ਭਾਈ Amritpal Singh ਨੂੰ ਉਸ ਲੀਡ ਤੇ ਲੈ ਕੇ ਆਈਏ ਵੀ ਬਾਕੀ ਨੇੜੇ ਕੋ ਪਾਸਕੂ ਵੀ ਨਜ਼ਰ ਨਾ ਆਵੇ। ਇਹਨਾਂ ਕੁਝ ਕਹਿੰਦਾ ਖਿਮਾ ਦਾ ਜਾਚਕ ਆ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ।